ਸਾਹਿਬ ਜੀ। ਸਿਰੀਰਾਗੁ ਮਹਲਾ ਤੀਜਾ। ਜੇ ਵੇਲਾ ਵਖਤੁ ਵੀਚਾਰੀਐ ਤਾ ਕਿਤਿ ਵੇਲਾ ਭਗਤਿ ਹੋਇ। ਅਨਦਿਨਿ ਨਾਮੇ ਰਤਿਆ ਸੱਚੇ ਸੱਚੀ ਸੋਇ। ਇਕ ਤਿਲ ਪਿਆਰਾ ਵਿਸਰੈ ਭਗਤ ਕਿਨੇਹੀ ਹੋਇ। ਮਨ ਤਨ ਸ਼ੀਤਲ ਸਾਚ ਸਿਉ ਸਾਸ ਨ ਬਿਰਥਾ ਖੋਇ। ਮੇਰੇ ਮਨ ਹਰਿ ਕਾ ਨਾਮ ਧਿਆਏ। ਸਾਚੀ ਭਗਤ ਤਾਂ ਥੀਐ ਜਾਂ ਹਰਿ ਵਸੈ ਮਨ ਆਏ। ਰਹਾਉ। ਸਹਜੇ ਖੇਤੀ ਰਾਹੀਐ ਸਚ ਨਾਮ ਬੀਜ ਪਾਏ। ਖੇਤੀ ਜੰਮੀ ਅਗਲੀ ਮਨੁਆ ਰੱਜਾ ਸਹਿਜ ਸੁਭਾਇ। ਗੁਰ ਕਾ ਸ਼ਬਦ ਅੰਮ੍ਰਿਤ ਹੈ ਜਿਤ ਪੀਤੈ ਤਿਖ ਜਾਏ। ਏ ਮਨ ਸਾਚਾ ਸਚ ਰਤਾ ਸੱਚੇ ਰਹਿਆ ਸਮਾਇ। ਆਖਣ ਵੇਖਣ ਬੋਲਣਾ ਸ਼ਬਦੇ ਰਹਿਆ ਸਮਾਏ। ਬਾਣੀ ਵਜੀ ਚਹੁ ਜੁਗੀ ਸੱਚੋ ਸੱਚ ਸੁਣਾਇ। ਹਉਮੈ ਮੇਰਾ ਰਹਿ ਗਿਆ ਸੱਚੈ ਲਿਆ ਮਿਲਾਏ। ਤਿਨ ਕੋ ਮਹਿਲ ਹਦੂਰ ਹੈ ਜੋ ਸੱਚ ਰਹੇ ਲਿਵ ਲਾਇ। ਨਦਰੀ ਨਾਮ ਧਿਆਈਐ ਬਿਨ ਕਰਮਾ ਪਾਇਆ ਨਾ ਜਾਏ। ਪੂਰੈ ਭਾਗ ਸਤ ਸੰਗਤ ਲਹੈ ਸਤਿਗੁਰ ਭੇਟੈ ਜਿਸ ਆਏ। ਅਨਦਿਨਿ ਨਾਮੇ ਰਤਿਆ ਦੁਖ ਵਿਖਿਆ ਵਿੱਚੋਂ ਜਾਏ। ਨਾਨਕ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕੇ ਗੁਰ ਸ਼ਬਦ ਦੀ ਵਿਚਾਰ ਸ਼ਰਵਣ ਕਰਦੇ ਹਾਂ। ਜਿਸ ਪਾਵਨ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਸ਼ਬਦ ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 35 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਉਪਦੇਸ਼ ਦਿੱਤੇ ਹਨ। ਮੇਰੇ ਮਨ ਹਰ ਕਾ ਨਾਮ ਧਿਆਏ, ਸਾਚੀ ਭਗਤ ਤਾਂ ਥੀਐ, ਜਾਂ ਹਰ ਵਸੈ ਮਨ ਆਏ। ਰਹਾਉ। ਸਤਿਗੁਰੂ ਪਾਤਸ਼ਾਹ ਅੱਜ ਦੇ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਅਸੀਂ ਆਪਣੇ ਮਨ ਨੂੰ ਸਮਝਾਉਣਾ ਹੈ, ਮਨ ਨੂੰ ਕਹਿਣਾ ਹੈ, ਮਨ ਨੂੰ ਪ੍ਰੇਰਨਾ ਹੈ, ਮਨ ਨੂੰ ਪ੍ਰੇਰਨਾ ਦੇਣੀ ਹੈ ਕਿ ਐ ਮੇਰੇ ਮਨਾ, ਹਰ ਕਾ ਨਾਮ ਧਿਆਏ, ਮੇਰੇ ਮਨ ਹਰ ਕਾ ਨਾਮ ਧਿਆਏ, ਕਿ ਮਨਾ ਵਾਹਿਗੁਰੂ ਦਾ ਨਾਮ ਜਪ, ਵਾਹਿਗੁਰੂ ਦਾ ਨਾਮ ਆਪਣੇ ਧਿਆਨ ਵਿੱਚ ਰੱਖ। ਸਾਚੀ ਭਗਤ ਤਾਂ ਥੀਐ, ਤੇਰੀ ਸੱਚੀ ਭਗਤੀ ਤਾਂ ਮੰਨੀ ਜਾਏਗੀ, ਸੱਚੀ ਭਗਤੀ ਤਾਂ ਹੋ ਸਕਦੀ ਹੈ ਜਾਂ ਹਰ ਵਸੈ ਮਨ ਆਏ। ਜਦੋਂ ਸਾਡੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸ ਜਾਵੇ, ਸਾਨੂੰ ਵਾਰ-ਵਾਰ ਯਾਦ ਨਾ ਕਰਨਾ ਪਵੇ, ਭੁੱਲੀਏ ਨਾ, ਕਿ ਵਾਰ-ਵਾਰ ਭੁੱਲ ਜਾਏ, ਵਾਹਿਗੁਰੂ ਦਾ ਨਾਮ ਵਿਸਰ ਜਾਏ। ਨਹੀਂ, ਸੱਚੀ ਭਗਤੀ ਤਾਂ ਕਹੀ ਜਾ ਸਕਦੀ ਹੈ ਜਦੋਂ ਸਦਾ ਮਨ ਵਿੱਚ ਨਾਮ ਵਸਿਆ ਹੀ ਰਵੇ, ਅੰਦਰ ਪਰਮਾਤਮਾ ਦਾ ਨਾਮ ਚੱਲਦਾ ਹੀ ਰਵੇ। ਸਤਿਗੁਰੂ ਨੇ ਆਪਣੀ ਬਾਣੀ ਦੇ ਅੰਦਰ ਇਹ ਗੱਲ ਕਹੀ ਹੈ ਅਰਦਾਸ ਦੇ ਰੂਪ ਦੇ ਵਿੱਚ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ। ਇਹ ਅਰਦਾਸ ਕਹੀ ਹੈ ਕਿ ਵਾਹਿਗੁਰੂ ਆਪਣੇ ਨਾਮ ਦੀ ਦਾਤ ਦੇ ਦੇ ਤੇ ਮੈਨੂੰ ਵਿਸਰੇ ਨਾ ਏ, ਭੁੱਲੇ ਨਾ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏ। ਇਹ ਮਨ ਦੇ ਅੰਦਰ ਸਿਮਰਨ ਦੀ ਇਹੋ ਜਿਹੀ ਯਾਦ ਵਸ ਜਾਵੇ ਕਿ ਸਦਾ ਚਾਉ ਬਣਿਆ ਰਵੇ ਕਿ ਨਾਮ ਜਪਦਾ ਰਵਾਂ, ਨਾਮ ਭੁੱਲੇ ਨਾ। ਹੁਣ ਉਸ ਪਰਮਾਤਮਾ ਦੀ ਭਗਤੀ ਕਹੀ ਜਾਂਦੀ ਹੈ ਜਦੋਂ ਅਸੀਂ ਨਾਮ ਜਪਦੇ ਹਾਂ। ਨਾਮ ਜਪਣਾ ਭਾਵ ਉਹਦੀ ਭਗਤੀ ਕਰਨੀ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਵੇਲਾ ਵਖਤੁ ਵੀਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਭਗਤੀ ਦਾ ਟਾਈਮ ਕਿਹੜਾ ਹੈ, ਨਾਮ ਜਪਣ ਦਾ ਵਕਤ ਕਿਹੜਾ ਹੈ? ਜੇ ਅਸੀਂ ਇਹਦੀ ਵਿਚਾਰ ਕਰੀਏ ਕਿ ਕਿਹੜੇ ਵੇਲੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਆਮ ਕਰਕੇ ਅਸੀਂ ਕਹਿੰਦੇ ਹਾਂ ਕਿ ਅੰਮ੍ਰਿਤ ਵੇਲੇ ਨਾਮ ਜਪੋ, ਅੰਮ੍ਰਿਤ ਵੇਲੇ ਸਿਮਰਨ ਕਰੋ, ਬਾਣੀ ਪੜ੍ਹੋ, ਸੁਣੋ। ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਆਪਾਂ ਸੋਚੀਏ ਕਿ ਭਗਤੀ ਦਾ ਟਾਈਮ ਕਿਹੜਾ ਹੈ, ਅੰਮ੍ਰਿਤ ਵੇਲਾ ਤੇ ਨੀਂਹ ਰੱਖੀ ਗਈ ਨਾ, ਸ਼ੁਰੂਆਤ ਹੋ ਗਈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਭਗਤੀ ਦਾ ਟਾਈਮ ਕਿਹੜਾ ਹੈ? ਕਿ ਇਹ ਨਹੀਂ ਕਿ ਅਸੀਂ ਅੰਮ੍ਰਿਤ ਵੇਲੇ ਨਾਮ ਜਪ ਲਿਆ, ਬਾਣੀ ਪੜ੍ਹ ਲਈ, ਉਸ ਤੋਂ ਬਾਅਦ ਗੱਲ ਖਤਮ ਹੋ ਗਈ, ਬਸ ਕੱਲ੍ਹ ਨੂੰ ਫੇਰ ਅੰਮ੍ਰਿਤ ਵੇਲਾ ਆਏਗਾ, ਫੇਰ ਪਾਠ ਪੜ੍ਹ ਲਵਾਂਗੇ, ਫੇਰ ਯਾਦ ਕਰ ਲਵਾਂਗੇ। ਇਹ ਸੋਚੋ, ਅਸੀਂ ਹਮੇਸ਼ਾ ਇਹ ਚਾਹੁੰਦੇ ਹਾਂ ਕਿ ਸਦਾ ਖੁਸ਼ ਰਹੀਏ, ਸਦਾ ਸੁਖੀ ਰਹੀਏ, ਸਦਾ ਆਨੰਦ ਰਵੇ, ਖੇੜਾ ਬਣਿਆ ਰਵੇ ਮਨ ਦਾ। ਤੇ ਜਿਹੜਾ ਦੁੱਖ ਦਾ ਵੇਲਾ ਹੈ, ਪਰੇਸ਼ਾਨੀ ਦਾ ਵੇਲਾ ਹੈ, ਅਸੀਂ ਚਾਹੁੰਦੇ ਹੀ ਨਹੀਂ ਕਿ ਕਦੇ ਵੀ ਸਾਨੂੰ ਪਰੇਸ਼ਾਨੀਆਂ ਆਉਣ, ਦੁੱਖ ਆਵੇ, ਤਕਲੀਫਾਂ ਆਉਣ। ਅਸੀਂ ਕਹਿੰਦੇ ਹਰ ਵੇਲੇ ਸੁਖੀ ਰਹੀਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਅਸੀਂ ਜਦੋਂ ਦੁੱਖ ਦਾ ਵੀ ਕੋਈ ਵੇਲਾ ਨਹੀਂ ਚੁਣਿਆ ਹੋਇਆ ਕਿ ਆਹ ਵੇਲੇ ਦੁੱਖ ਆ ਜਾਏ, ਆਹ ਵੇਲੇ ਸੁੱਖ ਆ ਜਾਏ, ਅਸੀਂ ਹਰ ਵੇਲੇ ਸੁੱਖ ਚਾਹੁੰਦੇ ਹਾਂ। ਤੇ ਸਤਿਗੁਰੂ ਕਹਿੰਦੇ ਜੇ ਹਰ ਵੇਲੇ ਸੁੱਖ ਚਾਹੁੰਦੇ ਆ ਤੇ ਫਿਰ ਹਰ ਵੇਲੇ ਉਸ ਨੂੰ ਜਪਣਾ, ਯਾਦ ਰੱਖਣਾ। ਜੇ ਵੇਲਾ ਵਖਤੁ ਵੀਚਾਰੀਐ ਤਾ ਕਿਤ ਵੇਲਾ ਭਗਤ ਹੋਇ। ਤੇ ਸਤਿਗੁਰੂ ਕਹਿੰਦੇ ਉਹਨੂੰ ਯਾਦ ਕਰਨ ਦਾ ਕਿਹੜਾ ਵੇਲਾ ਹੈ? ਅਨਦਿਨ ਨਾਮੇ ਰਤਿਆ ਸੱਚੇ ਸੱਚੀ ਸੋਇ। ਅਨਦਿਨ ਦਾ ਭਾਵ ਹਰ ਰੋਜ਼, ਹਰ ਰੋਜ਼ ਨਾਮ ਦੇ ਵਿੱਚ ਭਿੱਜੇ ਰਹੋ, ਹਰ ਵਕਤ ਨਾਮ ਚੇਤੇ ਰਵੇ, ਸੱਚੇ ਦੀ ਭਗਤੀ ਹਰ ਵੇਲੇ ਦਿਮਾਗ 'ਚ ਰਵੇ, ਸੁਰਤ ਵਿੱਚ ਰਵੇ। ਜਿਹੜਾ ਹਰ ਵੇਲੇ ਉਹਨੂੰ ਸੁਰਤ ਵਿੱਚ ਰੱਖਦਾ ਹੈ, ਉਹਦੀ ਸ਼ੋਭਾ ਵੀ ਸੱਚੀ ਹੁੰਦੀ ਹੈ, ਉਹਦੀ ਸ਼ੋਭਾ ਵੀ ਸਦਾ ਹੁੰਦੀ, ਹਰ ਵੇਲੇ ਯਾਦ ਕਰਨ। ਇੱਕ ਤਿਲ ਪਿਆਰਾ ਵਿਸਰੈ, ਭਗਤ ਕਿਨੇਹੀ ਹੋਏ। ਕਹਿੰਦੇ ਜੇਕਰ ਤਿਲ ਜਿੰਨਾ ਵੀ ਸਮਾਂ ਪਰਮਾਤਮਾ ਨੂੰ ਭੁਲਾ ਦਈਏ ਜਾਂ ਭੁੱਲ ਜਾਵੇ, ਫਿਰ ਇਹ ਕਿਹੜੀ ਭਗਤੀ ਹੋਈ ਕਿ ਉਹ ਭੁੱਲ ਜਾਏ? ਇਹ ਕੋਈ ਭਗਤੀ ਨਹੀਂ ਨਾ ਕਿ ਉਹ ਭੁੱਲ ਜਾਏ, ਉਹ ਭੁੱਲਣਾ ਹੀ ਨਹੀਂ ਚਾਹੀਦਾ, ਫਿਰ ਸੱਚੀ ਭਗਤੀ ਹੈ। ਜੇਕਰ ਉਹਨੂੰ ਭੁੱਲਾਂਗੇ ਨਾ, ਯਾਦ ਰੱਖਾਂਗੇ। ਮਨ ਤਨ ਸ਼ੀਤਲ ਸਾਚ ਸਿਉ, ਸਾਚ ਨ ਬਿਰਥਾ ਖੋਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਸਾਡਾ ਮਨ ਤੇ ਤਨ ਸ਼ੀਤਲ ਰਹੇਗਾ ਜੇ ਨਾਮ ਨਾਲ ਜੁੜੇ ਰਵਾਂਗੇ, ਤੇ ਸਾਡਾ ਕੋਈ ਇੱਕ ਵੀ ਸਾਹ ਬੇਅਰਥਾ ਨਹੀਂ ਜਾਵੇਗਾ। ਗੁਰੂ ਸਾਹਿਬਾਂ ਨੇ ਬਚਨ ਕਹੇ ਨੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਅਗਰ ਚਿੰਤਾ ਦੂਰ ਕਰਨੀ ਹੈ, ਚਿੰਤਾ ਮੁਕਤ ਰਹਿਣਾ, ਤਾਂ ਫਿਰ ਸਵਾਸਾਂ ਦੇ ਨਾਲ ਉਹਦੇ ਨਾਮ ਨੂੰ ਜੋੜ ਦੇ।
ਸਵਾਸਾਂ ਦੇ ਨਾਲ ਨਾਮ ਜੁੜ ਗਿਆ ਤੇ ਫਿਰ ਜਦੋਂ ਸਵਾਸ ਆਣੇ ਤੇ ਨਾਮ ਵੀ ਆਪਣੇ ਆਪ ਹੀ ਚੱਲਣਾ ਹੈ ਅੰਦਰ। ਮੇਰੇ ਮਨ ਹਰ ਕਾ ਨਾਮ ਧਿਆਇ, ਸਾਚੀ ਭਗਤ ਤਾਂ ਥੀਐ ਜਾਂ ਹਰ ਵਸੈ ਮਨ ਆਏ। ਇਸ ਲਈ ਗੁਰੂ ਸਾਹਿਬ ਇਸੇ ਗੱਲ ਨੂੰ ਰਿਪੀਟ ਕਰਦੇ ਨੇ, ਦ੍ਰਿੜ ਕਰਾਉਂਦੇ ਨੇ ਕਿ ਨਾਮ ਜਪ, ਭਗਤੀ ਤਾਂ ਹੋ ਸਕਦੀ ਹੈ ਸੱਚੀ ਜਾਂ ਵਾਹਿਗੁਰੂ ਮਨ ਵਿੱਚ ਵਸਿਆ ਰਵੇ। ਸਹਜੇ ਖੇਤੀ ਰਾਹੀਐ, ਸਚ ਨਾਮ ਬੀਜ ਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹਨੂੰ ਲਗਾਤਾਰ ਉਸ ਕੰਮ ਨੂੰ ਕਰਦੇ ਹਾਂ, ਅਸੀਂ ਉਹਦੇ ਵਿੱਚ ਮਾਹਰ ਹੋ ਜਾਂਦੇ ਹਾਂ। ਫਿਰ ਉਹ ਕੰਮ ਸੁਭਾਵਿਕ ਚੱਲਦਾ ਹੈ। ਫਿਰ ਸਾਨੂੰ ਉਹ ਯਾਦ ਨਹੀਂ ਕਰਨਾ ਪੈਂਦਾ ਕਿ ਮੈਂ ਕਿੱਦਾਂ ਕਰਨਾ ਸੀ। ਹੁਣ ਜਿਸ ਤਰ੍ਹਾਂ ਖੇਤੀ ਬੀਜਦਾ ਹੈ, ਜਿਹਨੂੰ ਖੇਤੀ ਕਰਨੀ ਆਉਂਦੀ ਹੈ ਤੇ ਉਹਨੂੰ ਤਜਰਬਾ ਹੈ, ਉਹਨੇ ਹਲ ਵਾਹਣਾ ਤੇ ਉਹਦੇ ਵਿੱਚ ਉਹਨੇ ਬੀਜ ਸੁੱਟਦਿਆਂ ਜਾਣਾ, ਉਹਨੂੰ ਪਤਾ ਹੈ, ਸੁਭਾਵਿਕ ਸਾਰਾ ਕੰਮ ਹੁੰਦਾ ਜਾਏ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ, ਜੋ ਖੇਤ ਵਿੱਚ ਬੀਜਦੇ ਹਾਂ ਉਹ ਵੱਢਾਂਗੇ ਵੀ, ਉਹੀ ਵੱਢਾਂਗੇ ਜੋ ਬੀਜਾਂਗੇ। ਉਹਨੂੰ ਅਗਰ ਇਮਾਨਦਾਰੀ ਨਾਲ ਖੇਤ ਨੂੰ ਚੰਗੀ ਤਰ੍ਹਾਂ ਵਾਹਾਂਗੇ, ਉਹਦੇ ਡਲੇ ਭੰਨਾਂਗੇ, ਵਿੱਚੋਂ ਉਹਦੇ ਨਦੀਨ ਜਿਹੜਾ ਘਾਹ ਹੈ ਤੇ ਉਹਨੂੰ ਅਗਰ ਅਸੀਂ ਚੁਗਾਂਗੇ ਚੰਗੀ ਤਰ੍ਹਾਂ, ਤੇ ਉਹ ਤੋਂ ਬਾਅਦ ਅਸੀਂ ਫਿਰ ਬੀਜ ਬੀਜਾਂਗੇ, ਫਿਰ ਉਹਨੂੰ ਸੁਹਾਗਾ ਦੇਵਾਂਗੇ, ਫਿਰ ਪਾਣੀ ਖਾਦ ਦੇਵਾਂਗੇ, ਫਿਰ ਉਹ ਫਸਲ ਨੂੰ ਧਿਆਨ ਰੱਖਾਂਗੇ, ਬਹੁਤ ਸੋਹਣੀ ਬੀਜ, ਬਹੁਤ ਸੋਹਣੀ ਫਸਲ ਉੱਗੇਗੀ। ਉਹ ਸਹਿਜ ਦੇ ਵਿੱਚ ਆ ਕੇ ਜਿਹੜਾ ਕੰਮ ਅਸੀਂ ਲਗਾਤਾਰ ਕਰਦੇ ਹਾਂ ਉਹਦੇ ਵਿੱਚ ਸਹਿਜ ਆ ਜਾਂਦਾ ਹੈ। ਤੇ ਇਸ ਕਰਕੇ ਅਗਰ ਨਾਮ ਵੀ ਲਗਾਤਾਰ ਜਪਦੇ ਹਾਂ ਤੇ ਫਿਰ ਸਹਿਜ ਆ ਜਾਏਗਾ, ਨਾਮ ਦਾ ਬੀਜ ਸਹਿਜ ਆਏਗਾ, ਸਹਿਜ ਵਿੱਚ ਬੀਜਿਆ ਜਾਏਗਾ। ਸਹਿਜੇ ਖੇਤੀ ਰਾਹੀਐ। ਇਹ ਸਰੀਰ ਦੇ ਅੰਦਰ, ਮਨ ਦੇ ਅੰਦਰ ਨਾਮ ਜਪ ਕੇ ਸਹਿਜ ਦੀ ਖੇਤੀ ਕਰੀਏ, ਸਚ ਨਾਮ ਬੀਜ ਪਾਏ। ਬੀਜ ਕਾਹਦਾ ਪਾਣਾ ਹੈ? ਨਾਮ ਦਾ। ਨਾਮ ਬੀਜ ਸੰਤੋਖ ਸੁਹਾਗਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਦਾ ਬੀਜ ਪਾਈਏ ਤੇ ਫਿਰ ਖੇਤੀ ਜੰਮੀ ਅਗਲੀ, ਮਨੁਆ ਰੱਜਾ ਸਹਿਜ ਸੁਭਾਇ। ਕਿਉਂਕਿ ਸਹਿਜ ਦੇ ਵਿੱਚ ਮਨ ਰੱਜ ਜਾਏਗਾ ਜਦੋਂ ਅਸੀਂ ਨਾਮ ਦੀ ਖੇਤੀ ਬੀਜਾਂਗੇ।
ਤੇ ਫਿਰ ਕਹਿੰਦੇ ਨੇ ਇਹ ਖੇਤੀ ਫਿਰ ਬਹੁਤ ਜੰਮੇਗੀ, ਸੰਘਣੀ ਫਸਲ ਹੋਵੇਗੀ ਫਿਰ ਨਾਮ ਦੀ। ਹੁਣ ਇਹ ਅੱਖਰ ਨੇ ਐੜਾ, ਗੱਗਾ ਤੇ ਲੱਲੇ ਨੂੰ ਬਿਹਾਰੀ ਅਗਲੀ। ਤੇ ਜਦੋਂ ਇਹ ਪ੍ਰਕਰਨ ਮੁਤਾਬਕ ਇਹਦੇ ਅਰਥ ਕਰਦੇ ਆ, ਇਹਦੇ ਅਰਥ ਬਣਦੇ ਬਹੁਤੀ। ਜੇ ਬਹੁਤੀ ਕਹਿਣੀ ਹੋਵੇ ਤਾਂ ਫਿਰ ਬਿਨਾਂ ਅਰਥ ਕਰਿਆਂ ਪਾਠ ਦੇ ਰੂਪ ਚ ਕਹਿਣੀ ਹੋਵੇ ਤੇ ਇਹਦਾ ਉਚਾਰਨ ਅੱਧਕ ਨਾਲ ਹੋਣਾ ਹੈ, ਅਗਲੀ ਭਾਵ ਬਹੁਤੀ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਇਹ ਸਰੀਰ ਰੂਪ ਖੇਤ ਦੇ ਵਿੱਚ ਖੇਤੀ ਜੰਮੀ ਅਗਲੀ, ਮਨੁਆ ਰੱਜਾ ਸਹਿ ਸੁਭਾਇ। ਸਹਿ ਸੁਭਾਅ ਦੇ ਵਿੱਚ ਮਨ ਨਾਮ ਨਾਲ ਰੱਜਿਆ ਰਹਿੰਦਾ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੈ ਤਿਖ ਜਾਏ। ਜਿੱਥੇ ਨਾਮ ਦਾ ਰਸ ਲੈਣਾ, ਨਾਮ ਜਪਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਨਾਮ ਦਾ ਬੀਜ ਗੁਰ ਸ਼ਬਦ ਦੇ ਵਿੱਚੋਂ ਪੁੰਗਰਨਾ ਹੈ। ਤੇ ਗੁਰ ਕਾ ਸ਼ਬਦ ਅੰਮ੍ਰਿਤ ਹੈ। ਗੁਰੂ ਦਾ ਸ਼ਬਦ ਸਾਨੂੰ ਆਤਮਿਕ ਮੌਤ ਤੋਂ ਬਚਾਉਂਦਾ ਹੈ, ਜੀਵਤ ਕਰਦਾ ਹੈ। ਆਤਮਿਕ ਮੌਤ ਮਰਦਿਆਂ ਨੂੰ ਜਿਵਾਲ ਦਿੰਦਾ ਹੈ, ਮੁਰਦਿਆਂ ਵਿੱਚ ਜਾਨ ਪਾ ਦਿੰਦਾ ਹੈ, ਮੁਰਦੀਆਂ ਰੂਹਾਂ ਅਮਰ ਕਰ ਦਿੰਦਾ ਹੈ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੈ ਤਿਖ ਜਾਏ। ਗੁਰ ਸ਼ਬਦ ਦੇ ਵਿੱਚੋਂ ਜਿਹੜਾ ਰਸ ਲੈਣਾ ਅੰਮ੍ਰਿਤ ਦਾ, ਨਾਮ ਨਿਕਲਣਾ, ਉਹ ਪੀਣ ਦੇ ਨਾਲ ਸਾਡੀ ਪਿਆਸ ਬੁਝ ਜਾਏਗੀ ਜਨਮਾਂ ਜਨਮਾਂਤਰਾਂ ਦੀ। ਇਹ ਮਨ ਸਾਚਾ ਸੱਚ ਰਤਾ, ਸੱਚੇ ਰਹਿਆ ਸਮਾਇ। ਭਾਈ ਜਦੋਂ ਇਹ ਸਾਡਾ ਮਨ ਨਾਮ ਬਾਣੀ ਨਾਲ ਜੁੜਦਾ ਤੇ ਇਹ ਮਨ ਸੱਚਾ ਹੋ ਜਾਂਦਾ, ਸੱਚੇ ਨਾਲ ਜੁੜ ਕੇ ਸੱਚਾ ਹੋ ਜਾਂਦਾ ਹੈ, ਕਿਉਂਕਿ ਸੱਚ ਰਤਾ, ਸੱਚ ਰਤਾ, ਫਿਰ ਜੋ ਸੱਚ ਨਾਲ ਰਤ ਗਿਆ ਤੇ ਸੱਚੇ ਰਹਿਆ ਸਮਾਏ, ਉਹ ਸੱਚੇ ਪਰਮਾਤਮਾ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ ਪੱਕੇ ਤੌਰ ਤੇ। ਆਖਣ ਵੇਖਣ ਬੋਲਣਾ ਸ਼ਬਦੇ ਰਹਿਆ ਸਮਾਇ। ਫਿਰ ਮਨੁੱਖ ਦਾ ਜੀਵਨ ਗੁਰਬਾਣੀ ਲਾਗ ਰਹਾਉ ਵਾਲਾ ਹੋ ਜਾਂਦਾ ਹੈ।
ਗੁਰਬਾਣੀ ਬਣ ਜਾਂਦਾ ਹੈ ਇਹ ਜੀਵਨ। ਮਨ ਦੇ ਅੰਦਰ ਗੁਰਬਾਣੀ ਵਸ ਜਾਂਦੀ, ਗੁਰਬਾਣੀ ਜੀਵਨ ਦਾ ਆਸਰਾ ਹੋ ਜਾਂਦੀ ਹੈ। ਫਿਰ ਜਦੋਂ ਜੀਵਨ ਦਾ ਆਸਰਾ ਗੁਰਬਾਣੀ ਬਣ ਗਈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਆਖਣ ਵੇਖਣ ਬੋਲਣਾ ਸ਼ਬਦੇ ਰਹਿਆ ਸਮਾਏ। ਫਿਰ ਮਨੁੱਖ ਦਾ ਬੋਲਣਾ, ਆਖਣਾ, ਵੇਖਣਾ, ਇਹ ਸਾਰਾ ਸ਼ਬਦ ਨੂੰ ਪਰਣਾਇਆ ਜਾਂਦਾ ਹੈ। ਬਾਣੀ ਮੁਤਾਬਕ ਜੀਵਨ ਬਣ ਜਾਂਦਾ ਹੈ। ਫਿਰ ਜਿਹਨੇ ਆਪਣਾ ਜੀਵਨ ਗੁਰਬਾਣੀ ਮੁਤਾਬਕ ਢਾਲ ਲਿਆ, ਬਾਣੀ ਵੱਜੀ ਚੌ ਜੁਗੀ ਸੱਚੋ ਸੱਚ ਸੁਣਾਏ। ਫਿਰ ਜਿਹੜਾ ਬਾਣੀ ਨੂੰ ਮਨ ਵਿੱਚ ਵਸਾਉਂਦਾ ਹੈ, ਫਿਰ ਬਾਣੀ ਰਾਹੀਂ ਆਪਣਾ ਜੀਵਨ ਬਦਲਾਅ ਵਿੱਚ ਲਿਆਉਂਦਾ ਹੈ, ਬਾਣੀ ਦੀ ਗੱਲ ਕਰਦਾ ਹੈ, ਬਾਣੀ ਦਾ ਪ੍ਰਚਾਰ ਕਰਦਾ ਹੈ, ਫਿਰ ਇਹ ਬਾਣੀ ਹਰ ਥਾਂ ਸਾਰੇ ਸੰਸਾਰ ਦੇ ਵਿੱਚ ਉਸ ਇਨਸਾਨ ਦੀ ਸ਼ੋਭਾ ਬਣਾ ਦਿੰਦੀ ਹੈ। ਬਾਣੀ ਨਾਲ ਜੁੜਿਆ ਹੋਇਆ ਇਨਸਾਨ ਸੰਸਾਰ ਦੇ ਵਿੱਚ ਹਰ ਥਾਂ ਸ਼ੋਭਾ ਪਾਉਂਦਾ ਹੈ, ਵਡਿਆਈ ਪਾਉਂਦਾ ਹੈ, ਸਦਾ ਸਦਾ ਵਾਸਤੇ ਉਹਦੀ ਵਡਿਆਈ ਹੁੰਦੀ। ਹਉਮੈ ਮੇਰਾ ਰਹਿ ਗਿਆ ਸੱਚੇ ਲਿਆ ਮਿਲਾਇ। ਸ਼ਬਦ ਨਾਲ ਜੁੜਨ ਦਾ ਇਹ ਲਾਭ, ਗੁਰ ਸ਼ਬਦ ਨਾਲ ਜੁੜਨ ਦਾ ਇਹ ਲਾਭ ਕਿ ਹਉ ਹਉ ਮੈਂ ਮੈਂ ਵਿੱਚੋਂ ਨਿਕਲ ਜਾਂਦੀ ਤੇ ਪਰਮਾਤਮਾ ਸ਼ਬਦ ਦੇ ਰਾਹੀਂ ਆਪਣੇ ਨਾਲ ਜੋੜ ਕੇ ਹਉਮੈ ਵਿੱਚੋਂ ਕੱਢ ਦਿੰਦਾ ਹੈ ਤੇ ਆਪਣੇ ਨਾਲ ਮਿਲਾ ਲੈਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਅੱਗੇ ਬਚਨ ਕਰਦੇ ਨੇ, ਤਿਨ ਕੋ ਮਹਿਲ ਹਦੂਰ ਹੈ ਜੋ ਸੱਚ ਰਹੇ ਲਿਵ ਲਾਏ। ਜਿਨ੍ਹਾਂ ਦੀ ਲਿਵ, ਜਿਨ੍ਹਾਂ ਦਾ ਮਨ ਸੱਚ ਨਾਲ ਜੁੜ ਗਿਆ, ਉਹਨਾਂ ਨੂੰ ਪਰਮਾਤਮਾ ਉਹਨਾਂ ਤੋਂ ਦੂਰ ਨਹੀਂ, ਪਰਮਾਤਮਾ ਸਦਾ ਅੰਗ ਸੰਗ ਹੈ, ਕਿਉਂਕਿ ਉਹਨਾਂ ਨੇ ਲਿਵ ਉਹਦੇ ਨਾਲ ਲਾਈ ਹੈ। ਨਦਰੀ ਨਾਮ ਧਿਆਈਐ ਬਿਨ ਕਰਮਾ ਪਾਇਆ ਨਾ ਜਾਏ। ਭਾਈ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਜਿਹਦੇ ਤੇ ਹੋਵੇ ਉਹ ਨਾਮ ਜਪਦਾ ਹੈ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਉਹਦੀ ਨਜ਼ਰ ਨਹੀਂ ਹੁੰਦੀ, ਜਿੰਨਾ ਚਿਰ ਉਹਦੀ ਬਖਸ਼ਿਸ਼ ਨਹੀਂ ਹੁੰਦੀ, ਓਨਾ ਚਿਰ ਉਸ ਪਰਮਾਤਮਾ ਤੋਂ ਅਸੀਂ ਉਹਦੇ ਨਾਮ ਤੋਂ ਵਾਂਝੇ ਰਹਿੰਦੇ ਹਾਂ। ਜਦੋਂ ਉਹਦੀ ਬਖਸ਼ਿਸ਼ ਹੋ ਜਾਂਦੀ, ਫਿਰ ਨਾਮ ਨਾਲ ਜੁੜ ਜਾਈਦਾ, ਫਿਰ ਜੀਵਨ ਸੱਚਾ ਹੋ ਜਾਂਦਾ। ਨਾਮ ਨਾਲ ਕੌਣ ਜੁੜਦਾ ਹੈ? ਪੂਰੈ ਭਾਗ ਸਤ ਸੰਗਤ ਲਹੈ, ਸਤਿਗੁਰ ਭੇਟੈ ਜਿਸ ਆਏ। ਪੂਰੇ ਭਾਗਾਂ ਦੇ ਨਾਲ ਸਤ ਸੰਗਤ ਮਿਲਦੀ ਹੈ। ਸਤ ਸੰਗਤ ਹਰੇਕ ਦੇ ਕਰਮਾਂ ਵਿੱਚ ਨਹੀਂ ਹੁੰਦੀ। ਸਤ ਸੰਗਤ ਕਿਹਨੂੰ ਹੁੰਦੀ ਹੈ? ਜਿਹੜਾ ਸਤਿਗੁਰੂ ਨੂੰ ਸਤ ਸੰਗਤ ਦੇ ਵਿੱਚ ਆ ਕੇ ਮਿਲ ਪੈਂਦਾ। ਸਤਿਗੁਰੂ ਸਤ ਸੰਗਤ ਵਿੱਚ ਮਿਲਦਾ ਹੈ। ਜਿਹੜਾ ਸਤ ਸੰਗਤ ਵਿੱਚ ਆ ਗਿਆ, ਸਤਿਗੁਰੂ ਨੂੰ ਮਿਲ ਪਿਆ, ਉਹ ਪੂਰੇ ਭਾਗਾਂ ਵਾਲਾ, ਉਹ ਵੱਡੇ ਭਾਗਾਂ ਵਾਲਾ, ਵਡਭਾਗੀ ਹਰ ਸੰਗਤ ਪਾਵੈ। ਅਨਦਿਨ ਨਾਮੇ ਰਤਿਆ, ਦੁੱਖ ਵਿਖਿਆ ਵਿੱਚੋਂ ਜਾਏ। ਇਹ ਵਾਹਿਗੁਰੂ ਦੇ ਨਾਮ ਦੀ ਇੰਨੀ ਪਾਵਰ ਹੈ, ਇੰਨੀ ਤਾਕਤ ਹੈ, ਜਿਹੜਾ ਹਰ ਵਕਤ ਵਾਹਿਗੁਰੂ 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 ਜਪਦਾ ਹੈ, ਜਿਹੜਾ ਵਾਹਿਗੁਰੂ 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 ਕਰਦਾ ਰਹਿੰਦਾ, ਤੇ ਸਤਿਗੁਰੂ ਕਹਿੰਦੇ ਉਹਦੇ ਦੁੱਖ, ਉਹਦੇ ਜੀਵਨ ਦੇ ਵਿੱਚੋਂ ਵਿਸ਼ੇ ਵਿਕਾਰ, ਅਵਗੁਣ, ਪਰੇਸ਼ਾਨੀਆਂ ਨਿਕਲ ਜਾਂਦੀਆਂ ਨੇ। ਵਾਹਿਗੁਰੂ ਸਭ ਕੁਝ ਦੂਰ ਕਰ ਦਿੰਦਾ ਹੈ, ਦੁੱਖ ਦੂਰ ਕਰ ਦਿੰਦਾ ਹੈ। ਤੇ ਅਨਦਿਨ ਨਾਮੇ ਰਤਿਆ ਦੁੱਖ ਵਿਖਿਆ ਵਿੱਚੋਂ ਜਾਏ। ਸਤਿਗੁਰੂ ਆਖਰੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਨਾਨਕ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਏ। ਹੇ ਨਾਨਕ ਆਖ ਕਿ ਸ਼ਬਦ ਦੇ ਨਾਲ ਜਿਹਦਾ ਮਿਲਾਪ ਹੋ ਗਿਆ, ਨਾਨਕ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਏ। ਹੇ ਨਾਨਕ, ਤੇ ਜੇ ਸ਼ਬਦ ਦੇ ਨਾਲ ਮਿਲਾਪ ਹੋ ਜਾਏ, ਸ਼ਬਦ ਨਾਲ ਜਿਹਦਾ ਮਿਲਾਪ ਹੋ ਗਿਆ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਨਾਮ ਦੇ ਰਾਹੀਂ ਨਾਮ ਦੇ ਵਿੱਚ ਸਮਾ ਜਾਂਦਾ ਹੈ, ਉਹਦੇ ਤੇ ਬਖਸ਼ਿਸ਼ ਹੋ ਜਾਂਦੀ ਹੈ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰੂ ਸਾਨੂੰ ਇਹ ਪ੍ਰੇਰਣਾ ਦਿੰਦੇ ਨੇ, ਮੇਰੇ ਮਨ ਹਰ ਕਾ ਨਾਮ ਧਿਆਏ, ਸਾਚੀ ਭਗਤ ਤਾਂ ਥੀਐ ਜਾਂ ਹਰ ਵਸੈ ਮਨ ਆਏ। ਸਤਿਗੁਰੂ ਕਿਰਪਾ ਕਰਨ ਜੀ, ਇੰਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।